ਸੁਲੇਮਾਨ ਦੀ ਗੱਲ ਕਰਦੇ ਸੀ, ਉੱਥੇ ਫਿਰ ਮੈਂ ਦਬਲਾ ਨਹੀਂ ਸੀ।
ਹਾਂਜੀ, ਉਹ ਸੁਣਾਓ।
ਇੱਕ ਮਨਮੋਹਨ ਸਿੰਘ ਨਾਮ ਦਾ ਲੜਕਾ ਮੁਜ਼ੱਫਰਨਗਰ ਵੱਲ ਕੋਈ ਪਿੰਡ ਹੈ, ਉੱਥੇ ਰਹਿੰਦਾ ਸੀ ਤੇ ਬਹੁਤਾ ਪੜ੍ਹਿਆ ਨਹੀਂ ਸੀ ਉਹ।
ਹਾਂਜੀ।
ਤੇ ਕੁਦਰਤੀ ਬੱਚਿਆਂ ਦਾ ਜਿਵੇਂ ਸੁਭਾਅ ਹੁੰਦਾ, ਇੱਕ ਕਬਰ 'ਤੇ ਉਹਨੇ ਪਿਸ਼ਾਬ ਕਰਤਾ।
ਅੱਛਾ ਜੀ।
ਉਹ ਕਬਰ ਸੀ ਸੁਲੇਮਾਨ ਦੀ। ਉਹਨੇ ਆਪ ਹੀ ਦੱਸਿਆ ਫਿਰ ਸੁਲੇਮਾਨ ਨੇ। ਉਹਨੇ ਫਿਰ ਦੇਖਿਆ ਵੀ ਇਹ ਪਿਛਲਾ ਸਾਡਾ ਕੋਈ ਸੰਬੰਧ ਹੈ, ਯਾਨੀ ਜਿਵੇਂ ਇਹ ਰੂਹਾਂ ਜਿਹਦੇ ਵਿੱਚ ਵੜ ਜਾਣ ਨਾ, ਉਹ ਫਿਰ ਨਿਕਲਦੀਆਂ ਨਹੀਂ ਛੇਤੀ।
ਅੱਛਾ ਜੀ, ਇਹ ਕੋਈ ਪਿਛਲੇ ਕਰਮਾਂ ਦਾ ਖੇਡ ਹੁੰਦੀ ਹੈ?
ਪਿਛਲੇ ਕਰਮਾਂ ਦਾ ਹੀ, ਕਰਮਾਂ ਦਾ ਹੀ ਦੱਸ ਰਿਹਾ ਮੈਂ। ਉਹ ਕਹਿੰਦਾ ਵੀ ਪਿਛਲੇ ਜਨਮ ਦੇ ਵਿੱਚ, ਹੁਣ ਗੱਲ ਉਹ ਬਹੁਤੀ ਸੋਭਦੀ ਨਹੀਂ ਜਿਹੜੀ ਉਹਨੇ ਦੱਸੀ।
ਠੀਕ ਹੈ ਬਾਈ। ਹਾਂਜੀ।
ਕਹਿੰਦਾ ਪਿਛਲੇ ਜਨਮ ਵਿੱਚ ਬਈ ਜਿਵੇਂ ਮੈਂ ਪੰਡਤਾਂ ਦਾ ਲੜਕਾ ਸੀ,
ਠੀਕ ਹੈ ਜੀ।
ਇਹ ਮੁਸਲਮਾਨ ਸੀ, ਜਾਂ ਇਹ ਮੁਸਲਮਾਨ ਮੈਂ ਮੁਸਲਮਾਨ, ਜਿਵੇਂ ਵੀ ਸੀ ਉਹ, ਯਾਨੀ ਮੈਨੂੰ ਪੂਰਾ ਨਹੀਂ ਯਾਦ।
ਹਾਂਜੀ।
ਚਲੋ ਕਿਵੇਂ ਵੀ ਹੋਇਆ ਵੀ ਇਹ ਮੇਰੀ ਲੜਕੀ ਨੂੰ ਕੱਢ ਕੇ ਲੈ ਗਿਆ ਸੀ।
ਠੀਕ ਹੈ ਜੀ, ਜਿਹੜਾ ਮਨਮੋਹਨ ਸਿੰਘ ਸੀਗਾ?
ਉਹ ਮੇਰੇ, ਹਾਂ, ਮਨਮੋਹਨ ਸਿੰਘ ਪਿਛਲੇ ਜਨਮ ਵਿੱਚ।
ਠੀਕ ਹੈ ਜੀ, ਠੀਕ ਹੈ ਜੀ।
ਕਹਿੰਦਾ ਵੀ ਉਹ ਮੇਰੇ ਮਨ ਤੇ ਉੱਤੇ ਉਕਰਿਆ ਪਿਆ ਸੀ ਵੀ ਇਹ ਬੰਦਾ ਮੈਨੂੰ ਲੱਭੇ ਕਿਤੇ, ਹਾਲਾਂਕਿ ਮੈਂ ਕਹਿੰਦਾ ਪ੍ਰੇਤ ਬਣ ਗਿਆ ਸੀ।
ਪਰ ਲੱਭ।
ਪ੍ਰੇਤ ਵੀ ਬਣਿਆ, ਉਹ ਮਾੜੇ ਕਰਮਾਂ ਦਾ ਫਲ ਧਰਮ ਰਾਜਾ ਨੇ ਉਹਨੂੰ ਹੁਕਮ ਕੀਤਾ ਵੀ 1000 ਸਾਲ ਪ੍ਰੇਤ ਜੂਨੀ ਆ ਤੇਰੀ। ਉਹ 1000 ਸਾਲ ਦਾ ਸੀਗਾ।
ਠੀਕ ਹੈ। ਹੂੰ।
ਪ੍ਰੇਤ ਪਿੰਜਰ ਮੈਂ ਦੂਖ ਘਨੇਰੇ ਕੀ, ਕਹਿੰਦੇ ਪ੍ਰੇਤ ਨਹੀਂ ਹਨ।
ਹੂੰ।
ਉਹ ਹੁਣ ਜਿਨ੍ਹਾਂ ਦੇ ਉੱਤੇ ਭਾਈ ਬਿਪਤਾ ਪੈਂਦੀ ਆ, ਸਾਡੇ ਕੋਲੇ ਬਥੇਰੇ ਆਉਂਦੇ ਨੇ ਵਿਚਾਰੇ, ਤੇ ਉਹ ਤਾਂ ਬਾਣੀ ਦੇ ਨਾਲ ਫਿਰ ਉਹਨਾਂ ਦਾ ਭਲਾ ਵੀ ਹੁੰਦਾ।
ਹੂੰ। ਭਲਾ ਹੁੰਦਾ।
ਪਸ਼ੂ ਪ੍ਰੇਤ ਮੋਹਤ ਕੋ ਤਾਰੇ, ਬਾਣੀ ਤਾਰ ਸਕਦੀ ਹੈ।
ਹਾਂ। ਹੂੰ।
ਤੇ ਐਵੇਂ ਕੋਈ ਪਖੰਡ ਕਰੀ ਜਾਵੇ, ਉਹ ਨਹੀਂ ਗੱਲ ਹੈ।
ਹਾਂਜੀ ਬਾਈ।
ਬਾਣੀ ਦਾ ਅਸਰ ਲਓ, ਫਿਰ ਸਭ ਕੁਝ ਠੀਕ ਆ।
ਹੂੰ।
ਚਲੋ ਉਹਨੇ ਫਿਰ ਕਿਹਾ, ਕਹਿੰਦਾ ਜੀ ਵੀ ਮੈਨੂੰ 1000 ਸਾਲ ਦੀ ਹੋ ਗਈ ਸਜ਼ਾ, ਤੇ ਜਦੋਂ ਇਹਨੇ ਕੀਤਾ ਪਿਸ਼ਾਬ, ਮੈਂ ਸਾਰੀ ਪਿਕਚਰ ਮੇਰੇ ਸਾਹਮਣੇ ਆ ਗਈ, ਮੈਂ ਇਹਦੇ ਵਿੱਚ ਫਿਰ ਪ੍ਰਵੇਸ਼ ਕਰ ਗਿਆ।
ਹੂੰ। ਅੱਛਾ ਜੀ। ਠੀਕ ਹੈ ਜੀ।
ਕਹਿੰਦਾ ਸਾਡਾ ਅਸੂਲ ਹੁੰਦਾ ਜੀ, ਇਹਦੇ ਅਸੀਂ ਅਸਰ ਕਰ ਲਈਏ ਨਾ, 2, 4, 5 ਸਾਲ ਅਸੀਂ ਬੋਲਣ ਨਹੀਂ ਦਿੰਦੇ ਉਹਨੂੰ, ਉਹਦੀ ਜ਼ਬਾਨ ਬੰਦ ਕਰ ਲੈਂਦੇ ਹਾਂ।
ਹੂੰ। ਅੱਛਾ ਜੀ।
ਜੇ ਕੋਈ ਮੰਤਰ ਵੀ ਪੜ੍ਹਦਾ, ਅਸੀਂ ਮੰਤਰ ਪਹਿਲਾਂ ਹੀ ਵਾਧੂ ਜਾਣਦੇ ਹਾਂ।
ਹੂੰ।
ਕਿਸੇ ਜਿਹੜਾ ਵੀ ਕੋਈ ਉਹਨੂੰ ਕੋਈ ਕਾਜੀ ਵੀ ਹੱਥ ਪਾਉਂਦਾ ਸੀ, ਉਹ ਹੱਥ ਹੀ ਜੋੜ ਦਿੰਦਾ ਸੀ ਵੀ ਇਹਦੇ ਅੱਗੇ ਮੇਰਾ ਜ਼ੋਰ ਨਹੀਂ ਹੈ, ਇਹ ਤਾਂ ਬਹੁਤ ਕੋਈ ਵੱਡੀ ਰੂਹ ਆ।
ਹੂੰ। ਹੂੰ।
ਤੇ ਇਸ ਤਰ੍ਹਾਂ ਕਰਦੇ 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 ਅਖੀਰ ਫਿਰ ਉਹ ਹੁਣ ਦੁਖੀ ਤਾਂ ਬੰਦਾ ਜਗ੍ਹਾ ਜਗ੍ਹਾ ਜਾਂਦਾ ਹੀ ਹੈ।
ਹੂੰ।
ਉਹ ਮਨਮੋਹਨ ਸਿੰਘ ਨੂੰ ਲੈ ਕੇ ਜਾਂਦੇ, ਕਿਤੇ ਲੈ ਕੇ ਗਏ ਮਹਾਂਪੁਰਸ਼ਾਂ ਕੋਲ, ਕਿਤੇ ਗਏ, ਅਖੀਰ ਉਹ ਹਾਪੜ ਆ ਗਏ।
ਹੂੰ।
ਉੱਥੇ ਮਹਾਰਾਜ ਸੀਗੇ ਯੂਪੀ 'ਚ।
ਇਹ ਯੂਪੀ 'ਚ ਹੈ? ਠੀਕ।
ਤੇ ਉੱਥੇ ਆ ਕੇ ਉਹਨਾਂ ਨੇ ਮਹਾਰਾਜ ਦੀ ਇਸ ਤਰ੍ਹਾਂ ਕੁਰਸੀ ਲੱਗੀ ਆ, ਉਹ ਵਾਹ ਕੇ ਬੜਾ ਸਿਰ ਜਦੋਂ ਉਹ ਉਹਦੇ ਵਿੱਚ ਆਉਂਦਾ ਸੀ ਨਾ, ਇੱਕਦਮ ਬੰਦਾ ਚੰਗੇ ਚੰਗੇ ਕੰਬ ਜਾਂਦੇ ਸੀ, ਇੰਨਾ ਜੋਸ਼ ਨਾਲ ਬੋਲਦਾ ਸੀ ਉਹ।
ਹੂੰ। ਹੂੰ।
ਫਿਰ ਮੈਂ ਖੁਦ ਦੇਖੀ ਆ ਦਬਲਾਣ ਜਦੋਂ ਕਈਆਂ ਨੂੰ ਉਹਨੂੰ ਸ਼ੌਕ ਜਿਵੇਂ ਹੁੰਦਾ ਨਾ ਬਣਿਆ ਬਈ ਮੈਨੂੰ ਬਰਫੀ ਲਿਆ ਕੇ ਦਿਓ, ਉਹ ਖਾ ਕੇ ਫਿਰ ਮੈਂ ਫਿਰ ਇਹਦੇ ਵਿੱਚ ਆ ਕੇ ਬੋਲੂੰਗਾ, ਜਾਂ ਬਾਅਦ 'ਚ ਮੈਨੂੰ ਬਰਫੀ ਖਿਲਾਇਓ ਫਿਰ।
ਅੱਛਾ, ਇਹ ਤੁਸੀਂ ਘਟਨਾ ਆਪ ਦੇਖੀ ਬਾਈ? ਠੀਕ ਹੈ ਬਾਈ। ਅੱਛਾ ਜੀ। ਹੂੰ।
ਪਰ ਉਹ ਫਿਰ ਜਦੋਂ ਬੋਲਦਾ ਸੀ ਉਦੋਂ ਤਾਂ ਬੰਦਾ ਕੰਬ ਜਾਂਦਾ ਸੀ ਕੋਲ ਬੈਠਾ, ਹਿੰਮਤ ਨਹੀਂ ਸੀ ਕਿਤੇ ਉਹਦੇ ਨਾਲ ਗੱਲ ਕਰਨ ਦੀ।
ਹੂੰ।
ਚਾਹੇ ਉਹ ਫਿਰ ਮਹਾਰਾਜ ਐਂ ਬੈਠੇ ਸੀ, ਉਹਨੇ ਜਿਉਂ ਐਂ ਸਿਰ ਜਿਹਾ ਹਿਲਾਇਆ ਜਾਂ ਮਹਾਰਾਜ ਕਹਿੰਦੇ ਕੌਣ ਆ ਤੂੰ?
ਹੂੰ।
ਕਹਿੰਦੇ ਮੈਂ ਸੁਲੇਮਾਨ ਪ੍ਰੇਤ ਹਾਂ।
ਹੂੰ।
ਕਹਿੰਦੇ ਹੁਣ ਨਾ ਤੂੰ ਫਿਰ ਬੋਲ, ਚੁੱਪ ਕਰ।
ਹੂੰ।
ਕਹਿੰਦੇ ਸੰਗਤ ਦਾ ਟਾਈਮ ਆ, ਅਲੱਗ ਤੈਨੂੰ ਟਾਈਮ ਦਿਆਂਗੇ।
ਹੂੰ।
ਚੁੱਪ ਕਰ ਗਿਆ ਫਿਰ। ਤੇ ਇਹ ਮੈਂ ਤਾਕਤ ਸੀ ਤੇ ਚੁੱਪ ਕਰ ਗਿਆ, ਨਹੀਂ ਇਹ ਕਾਹਨੂੰ ਚੁੱਪ ਕਰਦੇ ਆ।
ਹਾਂਜੀ। ਹੂੰ।
ਫਿਰ ਭੋਰਾ ਸਾਹਿਬ ਵਿੱਚ ਬੁਲਾਇਆ ਮਹਾਰਾਜ ਨੇ। ਫਿਰ ਉਹਨੇ ਆਹ ਸਾਰੀ ਕਹਾਣੀ ਆਪਦੀ ਦੱਸੀ ਸਾਰੀ, ਵੀ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੋਏ ਨੇ ਮੱਕੇ ਦੇ ਵਿੱਚ, ਅਸੀਂ ਉਦੋਂ ਵੀ ਸੀਗੇ ਕਹਿੰਦਾ, ਪਰ ਕਹਿੰਦਾ ਜਦੋਂ ਬਾਣੀ ਪੜ੍ਹਦੇ ਅੱਗ ਲੱਗਦੀ ਸੀ ਸਾਨੂੰ, ਅਸੀਂ ਭੱਜ ਜਾਂਦੇ ਸੀ, ਕਿਉਂਕਿ ਮਾੜੇ ਕਰਮ ਜਦੋਂ ਹੁੰਦੇ ਆ ਬਾਣੀ ਤੋਂ ਭੱਜਦਾ ਬੰਦਾ, ਜਦੋਂ ਚੰਗੇ ਹੁੰਦੇ ਆ ਫਿਰ ਉਹ ਚੰਗੇ ਪ੍ਰੇਤ ਭੂਤ ਪ੍ਰੇਤ ਵੀ ਆ ਕੇ ਸੁਣਦੇ ਨੇ ਬਾਣੀ।
ਠੀਕ ਹੈ। ਅੱਛਾ ਜੀ। ਹੂੰ। ਭੱਜਦਾ, ਠੀਕ ਹੈ। ਹੂੰ।
ਸੁਰ ਨਰ ਤਿਨ ਕੀ ਬਾਣੀ ਗਾਵੈ, ਦੇਵਤੇ ਵੀ ਬਾਣੀ ਸੁਣਦੇ ਨੇ, ਪਸ਼ੂ ਪ੍ਰੇਤ ਵੀ ਸੁਣਦੇ ਹਨ। ਤੇ ਉਹਨੇ ਫਿਰ ਕਿਹਾ, ਕਹਿੰਦਾ ਜੀ ਮੈਨੂੰ ਮਹਾਰਾਜ ਨੂੰ ਉਹ ਦੱਸਦਾ ਵੀ ਹੁਣ ਤੁਸੀਂ ਮੇਰੀ ਨਜਾਤ ਕਹਿੰਦੇ ਵੀ ਮੇਰੀ ਮੁਕਤੀ ਕਰ ਦਿਓ।
ਮੁਕਤ, ਠੀਕ ਹੈ ਜੀ।
ਮਹਾਰਾਜ ਕਹਿੰਦੇ ਵੀ ਮੁਕਤੀ ਤਾਂ ਤੇਰੀ ਦੇਖੋ ਸਿੱਧੀ ਨਹੀਂ ਹੋਣੀ, ਪਰਮੇਸ਼ਰ ਦਾ ਜੋ ਅਸੂਲ ਹੈ, ਪਹਿਲਾਂ ਤੈਨੂੰ ਮਨੁੱਖਾਂ ਦੇਹ ਮਿਲੂਗੀ, ਫਿਰ ਤੂੰ ਗੁਰੂ ਵਾਲਾ ਬਣੇਗਾ, ਅੰਮ੍ਰਿਤ ਛਕੇਗਾ, ਫਿਰ ਤੇਰੀ ਮੁਕਤੀ ਹੋਊਗੀ।
ਹੂੰ। ਹੂੰ। ਠੀਕ ਹੈ ਜੀ।
ਕਹਿੰਦੇ ਕਿਰਪਾ ਕਰੋ ਫਿਰ ਮੈਨੂੰ ਮਨੁੱਖਾ ਦੇਹ ਦਿਓ।
ਹੂੰ।
ਫਿਰ ਉਹ ਖਾਸਾ ਚਿਰ ਜਥੇ ਦੇ ਨਾਲ ਹੀ, ਮਸਤਾ ਸਾਹਿਬ ਦਾ ਰੁਝਾਨ ਸੀਗੇ, ਜਥੇ ਦੇ ਨਾਲ ਹੀ ਫਿਰ ਮਹਾਰਾਜ ਦੇ ਨਾਲ ਹੀ ਨਾ ਗੱਡੀ 'ਚ ਮਹਾਰਾਜ ਕਹਿੰਦੇ ਚੱਲ ਨਾਲ ਚੱਲਿਆ ਕਰ, ਚੱਲਿਆ ਜਾਂਦਾ ਸੀ।
ਹੂੰ। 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 ਹੂੰ।
ਤੇ ਦੌਲਾਨ ਵੀ ਇਸੇ ਤਰ੍ਹਾਂ ਬਚਨ ਔਲਾਦ ਜਦੋਂ ਕੀਤੇ ਨੇ, ਉਹ ਜਥੇ ਦੇ ਨਾਲ ਹੀ ਸੀ।
ਹੂੰ।
ਜਿੱਦਣ ਫਿਰ ਉਹਦਾ ਜਨਮ ਹੋਣਾ ਸੀ, ਉਹ ਜਨਮ ਹੋਣ ਵੇਲੇ ਉਹ ਦਬਲਾਨ ਹੀ ਸੀ ਮਹਾਰਾਜ ਕੋਲੇ, ਉੱਥੇ ਹੀ ਮਨਮੋਹਨ ਸਿੰਘ ਉੱਥੇ ਹੀ ਵਿੱਚ ਹੀ ਸੀ ਉਹਦੇ।
ਹੂੰ। ਅੱਛਾ ਜੀ।
ਤੇ ਮਹਾਰਾਜ ਨੇ ਜਿਹਨੂੰ ਫਲ ਦਿੱਤਾ ਸੀ, ਗਹਿਗੱਟ ਕਹਿੰਦੇ ਸੀ ਉਹਨੂੰ, ਗੁਰਦੇਵ ਸਿੰਘ ਮਹਾਰਾਜ ਦਾ ਸੈਕਟਰੀ ਸੀ, ਉਹਦੇ ਬੱਚਾ ਨਹੀਂ ਸੀ, 13 ਸਾਲ ਦੀ ਲੜਕੀ ਸੀ, ਉਹਨੂੰ ਦਿੱਤਾ ਸੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਮਹਾਰਾਜ ਕਹਿੰਦੇ ਕੋਈ ਨਹੀਂ ਤੈਨੂੰ ਭੂਤ ਦੇ ਦਈਏ। ਕਹਿੰਦੇ ਮਹਾਰਾਜ ਹੱਸਣ ਲੱਗ ਗਏ, ਕਹਿੰਦਾ ਜੀ ਜੋ ਮਰਜ਼ੀ ਹੋਵੇ ਮੈਨੂੰ ਨਹੀਂ, ਮੇਰਾ ਬੱਚਾ ਹੋਣਾ ਚਾਹੀਦਾ।
ਅੱਛਾ।
ਫਿਰ ਜਿੱਦਣ ਉਹਦਾ ਜਨਮ ਹੋਣਾ ਸੀਗਾ ਤੇ ਉਹ ਮਹਾਰਾਜ ਨੂੰ ਮਾੜਾ ਮੋਟਾ ਇੱਕ ਫੋਨ ਫਾਨ ਹੁੰਦੇ ਸੀ ਉਦੋਂ, ਘੱਟ ਹੀ ਹੁੰਦੇ ਸੀ।
ਹੂੰ।
ਤੇ ਉਹਨਾਂ ਨੇ ਸੁਨੇਹਾ ਭੇਜਿਆ ਵੀ ਮਹਾਰਾਜ ਹਸਪਤਾਲ 'ਚ ਲੜਕੀ ਆ, ਇਹ ਤੰਗ ਬਹੁਤ ਆ।
ਹੂੰ।
ਤੇ ਮਹਾਰਾਜ ਕਹਿੰਦੇ ਵੀ ਉਹਨੂੰ ਬੁਲਾਓ ਮਨਮੋਹਨ ਸਿੰਘ ਨੂੰ।
ਹੂੰ।
ਤੇ ਜਦੋਂ ਆਇਆ ਉਹ ਕਹਿੰਦੇ ਵੀ ਤੂੰ ਗਿਆ ਨਹੀਂ, ਕੀ ਗੱਲ, ਤੇਰਾ ਉੱਧਰ ਜਨਮ ਹੋਣ ਵਾਲਾ।
ਹੂੰ।
ਕਹੇ ਤੁਹਾਨੂੰ ਪਤਾ ਹੀ ਹੈ ਕਿ ਨਰਕ ਕੁੰਭੀ ਨਰਕ ਵਿੱਚ ਪੁੱਠਾ ਲਮਕਣਾ 9 ਮਹੀਨੇ, ਕਹੇ ਤੁਹਾਡੀ ਸੰਗਤ ਦਾ ਫਾਇਦਾ ਕੀ?
ਹੂੰ।
ਕਹਿੰਦਾ ਹੁਣ ਮੈਂ ਚਲਿਆ ਜਾਂਦਾ, ਕਹਿੰਦਾ ਅਜੇ ਤੱਕ ਮੈਂ ਗਿਆ ਨਹੀਂ।
ਹੂੰ।
ਉੱਧਰੋਂ ਉਹ ਚਲਿਆ ਗਿਆ, ਥੋੜ੍ਹੇ ਚਿਰ ਬਾਅਦ ਉੱਧਰੋਂ ਫਿਰ ਸੁਨੇਹਾ ਆ ਗਿਆ ਵੀ ਜਨਮ ਲੈ ਲਿਆ ਉਹਨੇ।
ਉਹਦਾ ਨਾਂ ਫਿਰ ਰੱਖਿਆ ਸੀ ਮਹਾਰਾਜ ਨੇ ਗੁਰਬਖਸ਼ੀਸ਼, ਵੀ ਗੁਰੂ ਦੀ ਕਿਰਪਾ। ਇਹ ਫਿਰ ਉੱਥੇ ਇਹ ਨਹੀਂ ਕਿਹਾ ਵੀ ਅਸੀਂ ਕੀਤਾ ਜਾਂ ਗੁਰਬਖਸ਼ੀਸ਼, ਵੀ ਗੁਰੂ ਦੀ ਬਖਸ਼ਿਸ਼ ਹੋਈ ਹੈ ਭਾਈ, ਤੇਰਾ ਜਿਹੜਾ ਜਨਮ ਹੋਇਆ।
ਹੂੰ। ਠੀਕ ਹੈ ਜੀ। ਹੂੰ।
ਉਹ ਫਿਰ ਅਮਰੀਕਾ ਦੇ ਵਿੱਚ ਹੁਣ ਰਹਿੰਦਾ, ਕਾਫੀ ਉਮਰ 68 ਤੋਂ ਦੇਖ ਲਓ ਕਿੰਨੀ ਸਾਲ, ਕਿੰਨੀ ਉਮਰ ਹੋ ਗਈ।
ਹੂੰ।
ਅਤੇ ਉੱਥੇ ਮਿਲਦੇ ਵੀ ਰਹੇ ਆ ਉਹਨੂੰ।
ਹੂੰ।
ਅਤੇ ਚੰਗਾ ਹੁਣ ਆਪਦੇ ਖਿਆਲ ਵਧੀਆ ਨੇ ਉਹਦੇ, ਲੋਕਾਂ ਨੂੰ ਵੀ ਕਹਿੰਦਾ ਭਾਈ ਅੰਮ੍ਰਿਤਧਾਰੀ ਹੋਵੋ, ਹਾਂ ਸਿੱਖੀ ਦਾ ਪ੍ਰਚਾਰ ਜਿਹਨੂੰ ਵੀ ਮਿਲਦੇ ਕਰਦਾ ਉਹ।
ਹੂੰ। ਠੀਕ ਹੈ ਜੀ।
ਅਤੇ ਇਸ ਤਰ੍ਹਾਂ ਸੀ ਇਹ ਮਹਾਰਾਜ ਸੁਲੇਮਾਨ ਦੀ। ਕਈਆਂ ਨੂੰ ਅਸੀਂ ਉੱਥੇ ਆਸਟ੍ਰੇਲੀਆ 'ਚ ਮੈਂ ਸੁਣਾਈ ਇਹ ਕਿ ਕਹਿੰਦੇ ਤੁਸੀਂ ਭੂਤਾਂ ਦੀਆਂ ਸਾਖੀਆਂ ਹੋਰ ਆਪਣੀਆਂ ਸਾਖੀਆਂ ਥੋੜ੍ਹੀਆਂ ਨੇ।
ਹੂੰ। ਹੂੰ।
ਮੈਂ ਕਿਹਾ ਵੀ ਇਹ ਵੀ ਇੱਕ ਅਚਾਨਕ ਹੀ ਘਟਨਾ ਸੀ ਨਾ, ਬਹੁਤ ਵੱਡੀ ਗੱਲ ਆ।
ਹਾਂਜੀ। ਹੂੰ।
ਇੱਕ ਬੰਦੇ ਨੂੰ ਪ੍ਰੇਤ ਨੂੰ ਜਨਮ ਦੇ ਦੇਣਾ, ਕਹਿ ਕੇ ਦੇ ਦੇਣਾ,
ਕਹਿ ਕੇ ਦੇ।
ਫਿਰ ਨਾਂ ਵੀ ਜਦੋਂ ਉਹ ਕਹਿੰਦਾ ਹੁੰਦਾ ਸੀ ਮੇਰਾ ਗੱਗਾ ਅੱਖਰ ਨਿਕਲੂਗਾ, ਉਹ ਆਪ ਹੀ ਕਹਿੰਦਾ ਹੁੰਦਾ ਸੀ।
ਅੱਛਾ ਜੀ।
ਇਹ ਜਦੋਂ ਹੁਕਮਨਾਮਾ ਲੈਣਾ, ਹੁਕਮਨਾਮਾ ਅਤਰਸਰ ਮਹਾਰਾਜ ਦਾ ਦੀਵਾਨ ਸੀ।
ਹੂੰ। ਹੂੰ।
ਉੱਥੇ ਅਤਰਸਰ ਮਹਾਰਾਜ ਪੂਰਨਮਾਸ਼ੀ ਦਾ ਦੀਵਾਨ ਲਾਉਂਦੇ ਹੁੰਦੇ ਸੀ, ਬਹੁਤ ਘੱਟ ਸੀ ਉੱਥੇ।
ਠੀਕ ਹੈ ਵਾਹਿਗੁਰੂ। ਹੂੰ।
ਅਤੇ ਉਹ ਮਹਾਰਾਜ ਯਾਨੀ ਹੁਕਮਨਾਮਾ ਲੈ ਕੇ, ਮਤਲਬ ਜਦੋਂ ਉਹਨੇ ਹੁਕਮਨਾਮਾ ਗ੍ਰੰਥੀ ਸਿੰਘ ਨੇ ਲਿਆ
ਹੂੰ ਹੂੰ। ਹਾਂਜੀ।
ਅਤੇ ਗੁਰ ਪੂਰਾ ਕਿਰਪਾ ਧਾਰੀ ਗੱਗਾ ਆਇਆ।
ਹੂੰ।
ਫਿਰ ਮਹਾਰਾਜ ਨੇ ਅੱਖਰ ਦਾ ਨਾਂ ਰੱਖਿਆ, ਜਾਂ ਪਹਿਲਾਂ ਹੀ ਕਹਿ ਤਾ ਜੀ ਗੱਗਾ ਆਊਗਾ, ਕਿਉਂਕਿ ਜਿੰਨੇ ਵੀ ਉਦੋਂ ਮੀਡੀਆ ਵਾਲੇ ਇਸ ਤਰ੍ਹਾਂ ਹੀ ਹੁੰਦੇ ਸੀਗੇ ਜਾਂ ਪੱਤਰਕਾਰ ਹੁੰਦੇ ਸੀ, ਚਲੋ ਆਹ ਤਾਂ ਨਹੀਂ ਸੀ ਗੱਲ, ਪਰ ਉਹ ਦੂਸਰੇ ਅਖਬਾਰਾਂ ਅਖਬੂਰਾਂ ਵਾਲੇ ਬਹੁਤ ਆਏ ਹੋਏ ਸੀ ਉੱਥੇ।
ਹੂੰ। ਹੂੰ। ਹਾਂਜੀ। ਹੂੰ।
ਵੀ ਦੇਖਦੇ ਹਾਂ ਗੱਗਾ ਹੀ ਨਿਕਲਦਾ, ਅੱਖਰ ਵੀ ਗੱਗਾ ਨਿਕਲਿਆ ਅਤੇ ਨਾਂ ਵੀ ਮਹਾਰਾਜ ਨੇ ਗੱਗੇ ਤੋਂ ਗੁਰਬਖਸ਼ੀਸ਼ ਸਿੰਘ ਰੱਖਿਆ।
ਠੀਕ ਹੈ ਜੀ।